ਹਲਕਾ ਫਤਿਹਗੜ੍ਹ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਪ੍ਰਕਾਸ਼ ਪੀਟਰ ਨੇ ਆਪਣੀ ਧਰਮ ਪਤਨੀ ਨਾਲ ਕੀਤਾ ਮਤਦਾਨ। ਹਲਕਾ ਫਤਿਹਗੜ੍ਹ ਦੇ ਲੋਕਾਂ ਨੂੰ ਵੱਧ ਤੋਂ ਵੱਧ ਮਤਦਾਨ ਕਰਨ ਦੀ ਕੀਤੀ ਗਈ ਅਪੀਲ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਆਜ਼ਾਦ ਉਮੀਦਵਾਰ ਪ੍ਰਕਾਸ਼ ਪੀਟਰ ਨੇ ਕਿਹਾ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਦੇ ਦਲਿਤ ਸਮਾਜ ਦੇ ਲੋਕਾਂ ਨੂੰ ਬੇਵਕੂਫ ਬਣਾਉਣ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਕੀਤਾ। ਇਸ ਲਈ ਮੈਨੂੰ ਸਮੂਹ ਫਤਿਹਗੜ੍ਹ ਹਲਕੇ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਵਾਰ ਇੱਕ ਇੱਕ ਵੋਟ ਲੈਟਰ ਬਾਕਸ ਨੂੰ ਪਾ ਕੇ ਲੋਕਾਂ ਨੂੰ ਬਚਾਓ।
ਸਭ ਤੋਂ ਪਹਿਲਾਂ ਜਿੰਨੇ ਚੈਨਲਸ ਨੇ, ਤੁਹਾਡੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ, ਸਲਾਮ, ਜੈ ਮਸੀਹ ਦੀ। ਅ, ਮੈਂ ਪ੍ਰਕਾਸ਼ ਪੀਟਰ, ਕੈਂਡੀਡੇਟ ਪਾਰਲੀਮੈਂਟ ਹਲਕਾ ਫਤਿਹਗੜ੍ਹ ਸਾਹਿਬ ਐਸਸੀ, ਔਰ ਅੱਜ ਸਾਡੇ ਪੰਜਾਬ ਦੇ ਵਾਸਤੇ, ਸਾਡੇ ਹਲਕੇ ਦੇ ਵਾਸਤੇ ਜਿੰਨੇ ਵੋਟਰ ਨੇ ਉਹਨਾਂ ਨੂੰ ਮੈਂ ਵਧਾਈ ਦਿੰਦਾ ਆ ਕਿ ਉਹ ਇੰਨੀ ਧੁੱਪ ਦੇ ਬਾਵਜੂਦ ਵੀ ਆਪਣੀ ਵੋਟ ਦਾ ਇਸਤੇਮਾਲ ਕਰਨ ਵਾਸਤੇ ਆਏ ਆ। ਔਰ ਇਹ ਜਿਹੜਾ ਹਲਕਾ ਆ, ਅਸੀਂ ਜਿੱਥੇ ਜਿੱਥੇ ਗਏ ਆ, ਆਪਣੀ ਅੱਜ ਵੋਟ ਵੀ ਪਾਉਣ ਵਾਸਤੇ ਆਏ ਆ, ਤੇ ਉੱਥੇ ਉੱਥੇ ਜਿਹੜੇ ਸਾਨੂੰ ਲੋਕਾਂ ਦੇ ਵਿੱਚ ਭਰਵਾਂ ਹੁੰਗਾਰਾ ਮਿਲਿਆ ਔਰ ਲੋਕ ਜਿਹੜੀ ਬੜੀ ਖੁੱਲ੍ਹੇ ਦਿਲ ਨਾਲ ਵੋਟ ਕਰ ਰਹੇ ਨੇ।
ਤੇ ਪੀਟਰ ਜੀ, ਜਿਵੇਂ ਲਗਭਗ ਬਾਰਾਂ ਵੱਜ ਗਏ ਨੇ, ਕਿੰਨਾ ਕੁ ਰੁਝਾਨ ਰਿਹਾ ਵੋਟਰਾਂ ਦੇ ਵਿੱਚ? ਬਾਰਾਂ ਵੱਜ ਗਏ ਨੇ, ਕਿੰਨੀ ਕੁ ਪਰਸੈਂਟ ਤੁਹਾਡੀ ਵੋਟ ਪੋਲਿੰਗ ਹੋਈ ਹੈ?
ਦੇਖੋ, ਇਹ ਜਿੱਦਾਂ ਮਾਰਨਿੰਗ ਟਾਈਮ ਸੀਗਾ ਉਦੋਂ ਤੁਹਾਨੂੰ ਪਤਾ ਹੁਣ ਧੁੱਪ ਵੀ ਬਹੁਤ ਜ਼ਿਆਦਾ ਹੋ ਚੁੱਕੀ ਆ, ਇਹਦੇ ਨਾਲ ਥੋੜ੍ਹਾ ਜਿਹਾ ਲੋਕਾਂ ਦੇ ਵਿੱਚ ਜਿਹੜਾ ਰੁਝਾਨ ਘੱਟ ਰਿਹਾ, ਪਰ ਮਾਰਨਿੰਗ ਟਾਈਮ ਦਾ ਰੁਝਾਨ ਜਿਹੜੇ ਬਹੁਤ ਵਧੀਆ ਸੀਗੇ।
ਜਿਹੜਾ ਵੋਟ ਪਾਉਣ ਨਹੀਂ ਆਇਆ, ਉਹਨਾਂ ਨੂੰ ਕੀ
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹ ਮੈਸੇਜ ਦਿੰਦਾ ਆ ਕਿ ਜਿਹੜੇ ਵੋਟਰ ਨੇ ਉਹਨਾਂ ਨੇ ਮਤਦਾਨ ਕਰਨਾ ਹੈ, ਆਪਣੀ ਤਾਕਤ ਇੱਕ ਕੈਂਡੀਡੇਟ ਨੂੰ ਦੇਣੀ ਹੈ। ਇਸ ਕਰਕੇ ਜਿਹੜਾ ਕੈਂਡੀਡੇਟ ਤੁਸੀਂ ਚੁਣਦੇ ਹੋ, ਬੜਾ ਸੋਚ ਸਮਝ ਕੇ ਚੁਣਨਾ ਹੈ ਕੈਂਡੀਡੇਟ, ਕਿਉਂਕਿ ਕੈਂਡੀਡੇਟ ਕਈ ਵਾਰ ਬਹੁਤ ਬਹੁਤ ਵਾਰ ਪੰਜ ਸਾਲ ਵਿੱਚ ਇਲਾਕਿਆਂ 'ਚ ਵੀ ਨਹੀਂ ਵੜਦੇ। ਤੇ ਇਸ ਕਰਕੇ ਤੁਸੀਂ ਇਮਾਨਦਾਰ, ਸੂਝਵਾਨ, ਪੜ੍ਹਿਆ ਲਿਖਿਆ ਕੈਂਡੀਡੇਟ ਜਿਹੜਾ ਚੁਣਨਾ ਹੈ, ਤਾਂ ਜੋ ਤੁਹਾਡੇ ਡਿਵੈਲਪਮੈਂਟ ਦੇ ਤੁਹਾਡੀ ਆਵਾਜ਼ ਪਾਰਲੀਮੈਂਟ ਵਿੱਚ ਚੱਕ ਸਕੇ ਔਰ ਤੁਹਾਡੇ ਹਰ ਦੁੱਖ ਸੁੱਖ ਦੇ ਵਿੱਚ ਖੜ੍ਹਾ ਹੋ ਸਕੇ। ਤੁਹਾਡਾ ਲੋਕਲ ਜਿਹੜਾ ਕੈਂਡੀਡੇਟ ਹੋਣਾ ਚਾਹੀਦਾ ਹੈ।